STF ਲੁਧਿਆਣਾ ਰੇਂਜ ਦੇ ਵਿੱਚ ਇੰਸਪੈਕਟਰ ਹਰਮਨ ਸਿੰਘ ਅਰੰਦੀ ਅਗਵਾਈ ਦੇ ਵਿੱਚ ਇਹ ਆਪਰੇਸ਼ਨ ਚੱਲ ਰਹੇ ਸੀਗੇ ਕੁਝ ਇਨਫੋਰਮੇਸ਼ਨ ਆ ਰਹੀਆਂ ਸੀ ਕਿ ਵੀ ਕੁਝ ਲੋਕ ਜਿਹੜੇ ਨੇ ਇੱਥੇ ਕਾਰਵਾਈ ਕਰ ਰਹੇ ਨੇ ਸਮਾਨ ਵੇਚਦੇ ਨੇ ਡਰੱਗਸ ਵਗੈਰਾ ਆਈਸ ਐਂਡ ਹੈਰੋਇਨ ਇਹ ਅਸੀਂ ਆਪਰੇਸ਼ਨ ਲਾਂਚ ਕੀਤੇ ਸੀਗੇ ਇਹਦੇ ਵਿੱਚ ਦੋ ਸਾਨੂੰ ਕਾਮਯਾਬੀਆਂ ਮਿਲਿਆ ਨੇ ਇੱਕ ਅਸੀਂ 10 ਤਰੀਕ ਨੂੰ FIR ਨੰਬਰ 1 ਰਜਿਸਟਰ ਕੀਤੀ ਹੈ ਜਿਸ ਦੇ ਵਿੱਚ ਸਾਨੂੰ 2 ਕਿਲੋ 18 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਔਰ ਇਹ ਵਿਅਕਤੀ ਜਿਹੜਾ ਮੋਗਾ ਤੋਂ ਲੈ ਕੇ ਆਉਂਦਾ ਸੀਗਾ ਔਰ ਇੱਥੇ ਲੁਧਿਆਣੇ ਤੇ ਆਸ-ਪਾਸ ਦੇ ਏਰੀਏ ਦੇ ਵਿੱਚ ਐਂਡ ਲੁਧਿਆਣੇ ਸਪਲਾਈ ਕਰਦਾ ਸੀਗਾ ਔਰ ਇਸ ਦੇ ਨਾਲ ਜਿਹੜਾ ਇੱਕ ਇਹ ਲਾਈਨ ਜਿਹੜੀ ਫਿਰੋਜ਼ਪੁਰ ਮੋਗਾ ਸਾਈਡ ਤੋਂ ਲੁਧਿਆਣੇ ਵੱਲ ਆਂਦੀ ਸੀ ਅਸੀਂ ਇਹਨੂੰ ਕੰਟਰੋਲ ਕੀਤਾ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੀ ਇਹਨੂੰ ਸਪਲਾਈ ਕਰਨ ਵਾਲਾ ਆਦਮੀ ਜਿਹੜਾ ਵਾ ਉਹ ਅਸੀਂ ਅਜੇ ਡਿਕਲੇਅਰ ਨਹੀਂ ਕਰ ਰਹੇ ਤਾਂ ਕਿ ਉਹਨੂੰ ਵੀ ਅਰੈਸਟ ਕਰ ਸਕੀਏ ਇਸੇ ਤਰ੍ਹਾਂ ਹੀ ਦੂਜੇ ਆਪਰੇਸ਼ਨ ਦੇ ਦੌਰਾਨ ਜਿਹੜਾ ਹੈਗਾ ਤਿੰਨ ਵਿਅਕਤੀ ਅਰੈਸਟ ਕੀਤੇ ਨੇ ਇਹ ਜਿਹੜਾ ਹਰਪ੍ਰੀਤ ਹੈਪੀ ਹੈ ਔਰ ਜਸਪ੍ਰੀਤ ਔਰ ਹਰਿੰਦਰ ਇਹ ਤਿੰਨ ਵਿਅਕਤੀ ਗਫਤਾਰ ਕੀਤੇ ਨੇ ਇਹਨਾਂ ਦੇ ਕੋਲੋਂ ਜਿਹੜੀ ਹੈ 1 ਕਿਲੋ 30 ਗ੍ਰਾਮ ਹੈਰੋਨ ਔਰ 310 ਗ੍ਰਾਮ ਆਈਸ ਐਮਫੈਟਾਮਾਈਨ ਜਿਹੜੀ ਹੈ ਉਹ ਸੀਰ ਕਵਰ ਕੀਤੀ ਹੈ ਜਿਹੜਾ ਇਹਦੇ ਵਿੱਚ ਹਰਪ੍ਰੀਤ ਹੈ ਇਹ ਵੀ 딜 ਤੋਂ ਹੋਣ ਆਇਆ ਜਿਹੜਾ ਜਸਪ੍ਰੀਤ ਸਿੰਘ ਹੈ ਇਹ 12 ਸਾਲ ਦੀ ਸਜ਼ਾ ਕੱਢ ਕੇ ਹੈਰੋਨ ਦੇ ਕੇਸ ਦੇ ਵਿੱਚ 2.5 ਕਿਲੋ ਹੈਰੋਨ ਦੇ ਕੇਸ ਦੇ ਵਿੱਚ ਸਜ਼ਾ ਕੱਢ ਕੇ ਕੁਝ ਦਿਨ ਪਹਿਲਾਂ ਹੀ ਬਾਹਰ ਆਇਆ ਉਹ ਦੁਬਾਰਾ ਫਿਰ ਇਸੇ ਕੰਮ ਚ ਪੈ ਗਿਆ ਇਹਨਾਂ ਦੀ ਜਿਹੜੀ ਸਪਲਾਈ ਲਾਈਨ ਹੈ ਇਹ ਦਿੱਲੀ ਤੋਂ ਲੈ ਕੇ ਆਉਂਦੇ ਨੇ ਕਹਿੰਦੇ ਨੇ ਕਿ ਵੀ ਇੱਕ ਸਾਊਥ ਅਫਰੀਕਨ ਮੂਲ ਦਾ ਵਿਅਕਤੀ ਹੈ ਜਿਹੜਾ ਕਿ ਇਹਨਾਂ ਨੂੰ ਸਮਾਨ ਦਿੰਦਾ ਹੈਗਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉਸ ਨੂੰ ਵੀ ਗ੍ਰਫਤਾ ਕਰ ਸਕੀਏ ਉਸ ਦੇ ਬਾਰੇ ਵੀ ਜੋ ਪ੍ਰੋਗਰੈਸ ਹੋਏਗੀ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ ਸਰ ਕਿੰਨੀ ਟੋਟਲ ਕਿੰਨੀ ਮਾਤਰਾ ਚ ਫੜੀ ਹੈ ਜਿਹੜੀ ਹੈਰਨ ਟੋਟਲ ਜਿਹੜੀ ਦੋਆਂ ਕਿਸਮਾਂ ਦੇ ਵਿੱਚ 3 ਕਿਲੋ 48 ਗ੍ਰਾਮ ਹੋ ਗਈ ਹੈ ਔਰ ਆਈਸ ਦੇ ਲਈ 310 ਗ੍ਰਾਮ ਇਹਦਾ ਕੋਈ ਹੈ ਟੋਟਲ 5 ਰੋਪੀ ਲਿਗਰਤਾ ਹਾਂ ਟੋਟਲ ਜਿਹੜਾ ਨੇ ਜੀ 4 4 ਰੋਪੀ ਨੇ 4 ਦਿੱਤਾ ਨਹੀਂ ਹੋ ਗਿਆ ਜੀ ਸਰ ਇਹ ਖੁਦ ਵੀ ਐਡਿਕਟ ਨੇ ਹਾਂਜੀ ਇਹਨਾਂ ਦੇ ਪੁਸ਼ਟੀ ਚ ਤਾਂ ਇਹ ਹੀ ਆ ਕਿ ਮੈਂ ਖੁਦ ਵੀ ਐਡਿਕਟ ਨੇ ਅਸੀਂ ਉਹਨਾਂ ਮੈਡੀਕਲ ਕਰਾਵਾਂਗੇ ਇਹਨਾਂ ਦਾ ਅਦਾਲਤ 'ਚ ਪੇਸ਼ ਕਰਨ ਤੋਂ ਬਾਅਦ ਤਾਂ ਮੈਡੀਕਲ ਕਰਾ ਕੇ ਪਤਾ ਲੱਗੇਗਾ ਕਿ ਵੀ ਇਹ ਐਡਿਕਟ ਹੈ ਕਿ ਨਹੀਂ ਸੋ ਇਹ ਮਤਲਬ ਕਿ ਪਹਿਲਾਂ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਵੀ ਕੀ ਅਜਿਹਾ ਕੋਈ ਨੈਟਵਰਕ ਸੀ ਪਹਿਲਾਂ ਵੀ ਤੁਸੀਂ ਇੱਕ ਕਾਫੀ ਖਲਾਸਾ ਕੀਤਾ ਜੇ ਨੈਟਵਰਕ ਦਾ ਜੇਲ੍ਹ ਤੋਂ ਤਾਂ ਨੈਟਵਰਕ ਲਿੰਕ ਤਾਂ ਨਹੀਂ ਵੀ ਉਹਨਾਂ ਦਾ ਸੀਗਾ ਨਹੀਂ ਅਜੇ ਤਾਂ ਇਹ 12ਵੇਂ ਆਪਰੇਟ ਕਰ ਰਹੇ ਸੀਗੇ ਜੇਲ੍ਹ ਵਾਲਾ ਨੈਟਵਰਕ ਦੂਸਰਾ ਸੀਗਾ ਔਰ ਇਹ 12ਵੇਂ ਆਪਰੇਟ ਕਰ ਰਹੇ ਸਨ ਤੇ ਇਸ ਤੋਂ ਲਾਹ ਜਿਹੜੇ ਪਹਿਲੇ ਦੋ ਰੁਪਏ ਤੁਸੀਂ ਉਹਨਾਂ ਦਾ ਬੈਕਗ੍ਰਾਉਂਡ ਕੋਈ ਸੀਗਾ ਕਿ ਜਿਹੜਾ ਕਿ ਉਹ ਵੀ ਪਹਿਲੀ ਵਾਰ ਸੀ ਜੀ ਪਹਿਲੇ ਦੋ ਰੁਪਏ ਸੀਗੇ ਨਹੀਂ ਪਹਿਲਾ ਇੱਕੋ ਹੀ ਰੁਪਏ ਸੀਗਾ ਜੀ ਇਹ ਤੇ ਪਹਿਲਾ ਪਰਚਾ ਹੈਗਾ ਜੀ ਇਹਦੇ 302 ਐਨਡੀਪੀਐਸ ਦਾ ਪਰਚਾ ਉੱਤੇ ਹੈਗਾ ਪਹਿਲਾਂ ਔਰ ਪੁਰਾਣਾ ਕ੍ਰਿਮੀਨਲ ਹੈ ਸਿਰਫ ਪਾਕਿਸਤਾਨਿੰਕ ਵੀ ਹੈ ਜਿਹੜੇ ਖਰੋਣੇ ਦਿਖਾ ਸਕਦੇ ਅਜੇ ਤੱਕ ਨਹੀਂ ਆਇਆ ਜੇ ਅਸੀਂ ਬੈਕਟ੍ਰੈਕ ਕਰਾਂਗੇ ਤਾਂ ਪਤਾ ਲੱਗੇਗਾ ਜੀ ਤੇ ਸਪਲਾਈ ਸ ਕਿਤੇ ਨਹੀਂ ਸੀਦਾ ਕੋਈ ਸਮੱਸਿਆ ਲੁਧਿਆਣਾ ਜਗਰਾਉਂ ਇਹ ਇਸ ਏਰੀਆ ਨੂੰ ਸਪਲਾਈ ਕਰ ਦਾਂਗੇ ਠੀਕ ਠੀਕ